ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅਸੀਂ ਚੱਲੇ ਕੰਮ ਤੇ। ਰਾਤ ਦੇ 8:30 ਵੱਜ ਗਏ, ਪਰ ਫਿਰ ਵੀ ਹਜੇ ਹਨੇਰਾ ਨਹੀਂ ਹੋਇਆ। ਗਰਮੀਆਂ 'ਚ ਇੱਥੇ ਐਵੇਂ ਹੀ ਰਹਿੰਦਾ ਮੌਸਮ, ਰਾਤ ਨੂੰ 9:30, 10 ਵਜੇ ਤੱਕ, ਉਸ ਤੋਂ ਬਾਅਦ ਹਨੇਰਾ ਹੁੰਦਾ। ਠੰਡ ਵੀ ਬਹੁਤ ਜ਼ਿਆਦਾ ਅੱਜ। ਅੰਦਰ ਬੈਠੋ ਤਾਂ ਗਰਮੀ ਲੱਗਦੀ ਹੈ, ਬਾਹਰ ਨਿਕਲੋ ਤਾਂ ਠੰਡ ਲੱਗਦੀ ਆ। ਜਾਂਦੇ ਜਾਂਦੇ ਐਨਰਜੀ ਡਰਿੰਕ ਵੀ ਲੈਣਾ ਜ਼ਰੂਰੀ ਹੈ। ਮੌਨਸਟਰ ਆ ਮੇਰਾ ਆ, ਆ ਇਹਦਾ ਆ ਜ਼ੀਰੋ ਸ਼ੂਗਰ। ਬੱਸ ਆਉਣ ਵਾਲੀ ਆ ਸਾਡੀ ਕੰਮ ਵਾਲੀ। ਇੱਥੇ 6, 6:30 ਵਜੇ, 7 ਵਜੇ ਸਾਰੀਆਂ ਦੁਕਾਨਾਂ ਬੰਦ ਹੋ ਜਾਂਦੀਆਂ ਨੇ। ਕੋਈ ਕੋਈ ਖੁੱਲ੍ਹੀ ਹੁੰਦੀ ਹੈ ਜਿਹੜੀ ਆਫ ਲਾਇਸੈਂਸ ਵਾਲੀਆਂ।
ਜਾਂ ਫਿਸ਼ ਐਂਡ ਚਿਪਸ ਵਾਲੀ।
ਜਾਂ ਫਿਸ਼ ਐਂਡ ਚਿਪਸ ਵਾਲੀ, ਹਾਂ, ਇਦਾਂ ਦੀਆਂ। ਬਾਕੀ ਸਾਰੀਆਂ ਬੰਦ ਹੋ ਜਾਂਦੀਆਂ ਨੇ ਜਲਦੀ। ਇਹ ਇੱਥੋਂ ਦੀ ਲੋਕਲ ਬੱਸ। ਬੱਸ ਆ ਗਈ ਸਾਡੀ, ਅਸੀਂ ਭੱਜਦੇ ਭੱਜਦੇ ਲੇਟ ਹੋ ਗਏ।
Information sometimes it's written in front. Oh, okay. It's a good choice. Private healthcare. Periods apply, including for surgical treatment. All treatments covered. Other limits and exclusions.